ਦੋਸਤੋ, ਆਪਾਂ ਵੀ ਗੱਲ ਕੀਤੀ ਸੀ ਤੇ ਪੂਰੀ ਦੁਨੀਆ ਦੇ ਮੀਡੀਆ ਦੇ ਵਿੱਚ ਵੀ ਤੁਸੀਂ ਇਹ ਵੇਖ ਸੁਣ ਰਹੇ ਹੋਣੇ ਆ ਕਿ ਮਹਾਮਹਿਮ ਟਰੰਪ ਹੋਣਾ ਨੇ ਜਿਹੜਾ ਭਾਰਤ ਤੇ ਪੱਚੀ ਪ੍ਰਤੀਸ਼ਤ ਟੈਰਿਫ ਲਾਉਣ ਦਾ ਪਹਿਲਾਂ ਐਲਾਨ ਕੀਤਾ। ਬਾਅਦ ਵਿੱਚ ਟਰੰਪ ਸਾਹਿਬ ਕਹਿੰਦੇ ਆ ਕਿ ਕਿਉਂਕਿ ਤੁਸੀਂ Russia ਤੋਂ ਤੇਲ ਖਰੀਦਦੇ ਹੋ ਤੇ ਇਸ ਕਰਕੇ ਭਾਈ ਅਸੀਂ India ਦੇ ਉੱਤੇ ਪੱਚੀ ਪ੍ਰਤੀਸ਼ਤ ਹੋਰ, ਮਤਲਬ ਪੰਜਾਹ ਪ੍ਰਤੀਸ਼ਤ ਜਿਹੜਾ ਟੈਰਿਫ ਲਾਉਣਾ। ਸੋ ਇਹਦੇ ਵਿੱਚ ਬਹੁਤ ਸਾਰੀਆਂ ਚੀਜ਼ਾਂ ਕਹਿ ਲਓ ਕਿ India ਦੀ ਆ ਗਈਆਂ ਤੇ ਪਰ ਚਲੋ ਇਹ ਤਾਂ ਇੱਕ ਲਗਾਤਾਰ ਗੱਲ ਹੋਈ ਰਹੀ ਆ। ਆਪਾਂ ਵੀ ਉਸ ਦਿਨ ਗੱਲ ਕੀਤੀ ਸੀਗੀ ਕਿ ਵੀ India ਦੇ ਜਿਹੜਾ ਕੇਸ ਸੈਕਟਰ ਨੂੰ ਫਰਕ ਪੈਣਾ ਜਾਂ ਨਹੀਂ ਪੈਣਾ। ਇਹ ਵੀ ਲਗਾਤਾਰ ਗੱਲ ਆ ਰਹੀ ਆ ਕਿ ਵੀ ਅਮਰੀਕਾ ਦੇ ਵੱਲੋਂ ਕੋਸ਼ਿਸ਼ ਕੀਤੀ ਜਾ ਰਹੀ ਆ ਭਾਰਤ ਦੇ ਜਿਹੜਾ ਐਗਰੀਕਲਚਰ ਸੈਕਟਰ ਦੇ ਵਿੱਚ ਵੜਨ ਦੀ, ਜਿਹੜੇ ਕਿ ਬਾਰ-ਬਾਰ ਸਾਡੇ ਲੀਡਰ ਬਹੁਤ ਜ਼ਿਆਦਾ ਖੁੱਲ੍ਹ ਕੇ ਤਾਂ ਨਹੀਂ ਬਿਆਨਬਾਜ਼ੀ ਕਰ ਰਿਹਾ, ਪਰ ਇਹ ਇਸ਼ਾਰੇ ਕਿਨਾਇਆਂ ਦੇ ਵਿੱਚ ਜ਼ਰੂਰ ਗੱਲ ਕਰ ਰਹੇ ਨੇ ਕਿ ਅਸੀਂ ਆਪਣੇ ਖੇਤੀਬਾੜੀ, ਅਸੀਂ ਕਿਸਾਨਾਂ ਨੂੰ ਬਚਾਉਣਾ ਜਾਂ ਇਦਾਂ ਦੀਆਂ ਗੱਲਾਂ ਉਹਨਾਂ ਦੇ ਵੱਲੋਂ ਆ ਰਹੀਆਂ ਨੇ। ਤੇ ਹਾਲਾਂਕਿ ਇਹ ਵੀ ਗੱਲ ਹੈ ਕਿ ਜੇ ਇਸ ਲੈਵਲ ਤੇ ਜਾ ਕੇ ਟਰੰਪ ਨੇ ਤਨਕੀਦ ਕੀਤੀ ਹੈ India ਤੇ ਜਾਂ ਟਰੰਪ ਨੇ ਬੁਰਾ ਭਲਾ ਕਿਹਾ ਭਾਰਤ ਨੂੰ, ਉਸ ਲੈਵਲ ਦਾ ਜਵਾਬ ਸ਼ਾਇਦ ਐਕਸਪੈਕਟਡ ਜਿਸ ਲੈਵਲ ਦਾ ਸੀਗਾ ਭਾਰਤ ਦੀ ਸਰਕਾਰ ਦੇ ਵੱਲੋਂ ਨਹੀਂ ਦਿੱਤਾ ਗਿਆ। ਹਾਲਾਂਕਿ ਸ਼ਾਇਦ ਜੇ ਮੋਦੀ ਸਾਹਿਬ ਨੇ ਨਹੀਂ ਸੀ ਦੇਣਾ, ਚਲੋ ਸ਼ਾਹ ਸਾਹਿਬ ਬੋਲ ਸਕਦੇ ਸੀ, ਅਮਿਤ ਸ਼ਾਹ ਹੁਣਾਂ ਦੇ ਵੱਲੋਂ ਵੀ ਜਾਂ ਜੈ ਸ਼ੰਕਰ ਹੁਣਾਂ ਦੇ ਵੱਲੋਂ ਵੀ ਉਸ ਲੈਵਲ ਤੇ ਜਾ ਕੇ ਤਨਕੀਦ ਅਮਰੀਕਾ ਤੇ ਨਹੀਂ ਕੀਤੀ ਗਈ ਜਿਸ ਲੈਵਲ ਦੀਆਂ ਗੱਲਾਂ ਜਿਹੜੀਆਂ ਡੋਨਲਡ ਟਰੰਪ ਹੁਣਾਂ ਨੇ ਭਾਰਤ ਦੇ ਬਾਬਤ ਕਹੀਆਂ। ਅੱਛਾ ਚਲੋ ਇਹ ਤਾਂ ਸਾਰਾ ਕੁਝ ਚੱਲ ਹੀ ਰਿਹਾ। ਇਹ ਇਹਦੇ ਵਿੱਚ ਜਿਹੜਾ ਮੇਨ ਟਰੰਪ ਨੇ ਜਿਹੜਾ ਪਲਾਨ ਆਪਣਾ ਪੁਆਇੰਟ ਲੈ ਕੇ ਆਂਦਾ, ਡੋਨਲਡ ਟਰੰਪ ਕੀ ਕਹਿੰਦੇ ਨੇ ਕਿ ਦੇਖੋ ਜੀ ਜਿਹੜਾ India ਆ ਨਾ ਉਹ ਇੱਕ ਤਾਂ ਚਲੋ ਪੱਚੀ ਪ੍ਰਤੀਸ਼ਤ ਉਹਨਾਂ ਨੇ ਲਾਤੇ ਟੈਰਿਫ India ਦੇ ਉੱਤੇ, ਉਹ ਕੈਨੇਡਾ ਦੇ ਉੱਤੇ ਵੀ ਲਾਇਆ, ਮੈਕਸੀਕੋ ਦੇ ਉੱਤੇ ਵੀ ਲਾਇਆ। ਉਹ ਬਹੁਤੇ ਲੋਕ ਇਹਨੂੰ ਇਸ ਚੀਜ਼ ਇਸ ਤਰੀਕੇ ਨਾਲ ਵੀ ਦੇਖ ਰਹੇ ਸੀਗੇ ਕਿ ਭਾਅ ਵਧਾਉਣ ਦੀ ਕੋਸ਼ਿਸ਼ ਕਰ ਰਿਹਾ ਵੀ India ਤੇ U S A the deal ਦੇ ਵਿੱਚ ਅਮਰੀਕਾ ਚਾਹੁੰਦਾ ਕਿ ਸਾਡਾ ਹੱਥ ਉੱਪਰ ਰਵੇ, ਸਾਡੇ ਹਿੱਤ ਮਤਲਬ ਕਿ ਅਮਰੀਕਾ ਦੇ ਹਿੱਤ ਜ਼ਿਆਦਾ ਜਿਹੜਾ ਦੇਖੇ ਜਾਣ, ਮੁਨਾਫੇ ਦੇ ਵਿੱਚ ਰਹਿਣ, ਇਸ ਕਰਕੇ ਜਿਹੜਾ ਇੱਕ ਉਹਦੀ ਟੈਕਟਿਕ ਆ। ਪਰ ਜਿਹੜਾ ਨਾ ਉਹਨੇ ਪੱਚੀ ਪ੍ਰਤੀਸ਼ਤ ਟੈਰਿਫ ਜਿਹੜਾ ਬਾਅਦ ਵਿੱਚ ਜੁਰਮਾਨਾ ਲਾਇਆ, ਜਿਹੜਾ ਕਿ ਉਹਨੇ ਵੀ Russia ਦੇ ਕੋਲ Russia ਦੇ ਕੋਲੋਂ ਜਿਹੜਾ ਭਾਰਤ ਤੇਲ ਖਰੀਦ ਰਿਹਾ ਤੇ ਉਹਨੂੰ ਮਹਿੰਗੀਆਂ ਜਿਹੜੀਆਂ ਕੀਮਤਾਂ ਦੇ ਵਿੱਚ ਬਾਹਰ ਵੇਚ ਰਿਹਾ, ਤੇ ਇਹਦੇ ਕਰਕੇ ਇਹ ਭਾਰਤ ਦੇ ਵੱਲੋਂ, ਕਿਉਂਕਿ ਭਾਰਤ ਦੇ ਵੱਲੋਂ Russia ਤੋਂ ਤੇਲ ਖਰੀਦਿਆ ਜਾਂਦਾ ਤੇ ਉਸ ਪੈਸੇ ਦੇ ਨਾਲ Russia ਦੀ ਜਿਹੜੀ ਆ War ਮਸ਼ੀਨਰੀ ਚੱਲਦੀ ਆ ਤੇ ਉਹਦੇ ਨਾਲ ਮੌਤਾਂ ਹੋ ਰਹੀਆਂ ਨੇ ਤੇ India ਨੂੰ ਇਸ ਗੱਲ ਦਾ ਕੋਈ ਫਰਕ ਨਹੀਂ ਪੈਂਦਾ। ਬੇਸਿਕਲੀ ਆਪਣੇ ਵੱਲੋਂ ਟਰੰਪ ਨੇ ਇਹ ਕਹਿਣ ਦੀ ਕੋਸ਼ਿਸ਼ ਕੀਤੀ ਆਪਣੇ ਲੋਕਾਂ ਨੂੰ ਕਿ ਦੇਖੋ ਦੇਖੋ India Russia ਤੋਂ ਜਿਹੜਾ ਤੇਲ ਖਰੀਦ ਕੇ ਯੂਕਰੇਨ ਦੇ ਵਿੱਚ ਜਿਹੜੇ ਬੰਦੇ ਮਰ ਰਹੇ ਨੇ ਉਹਨਾਂ ਦੀ ਵਜ੍ਹਾ ਬਣ ਰਿਹਾ ਵੀ India ਤਾਂ ਜਿਹੜਾ ਖਰਚਾ ਜਿਹੜਾ Russia ਦਾ ਹੁੰਦਾ, ਪੈਸੇ ਤਾਂ ਉਹਨੂੰ India ਤੋਂ ਆਈ ਜਾਂਦੇ ਆ। ਹਾਲਾਂਕਿ ਮੈਂ ਉਸ ਦਿਨ ਵੀ ਦੱਸਿਆ ਸੀ ਕਿ ਖੁਦ ਯੂਰਪੀਅਨ ਯੂਨੀਅਨ ਵੀ, ਯੂਕੇ ਵੀ, U S A we still ਜਿਹੜਾ Russia ਤੋਂ ਚੀਜ਼ਾਂ ਬਾਏ ਕਰ ਰਿਹਾ। ਹਾਲਾਂਕਿ ਵੀਹ ਸੌ ਬਾਈ ਜਦੋਂ Russia ਨੇ ਯੂਕਰੇਨ ਦੇ ਉੱਤੇ ਸਿੱਧਾ ਫੁੱਲ ਫਲੈਜ ਅਟੈਕ ਕੀਤਾ, ਬਹੁਤ ਸਾਰੀਆਂ ਕਮੀ, ਬਹੁਤ ਵੱਡੀ ਮਾਤਰਾ ਦੇ ਵਿੱਚ ਕਮੀ ਜ਼ਰੂਰ ਆਈ ਆ ਕਿ ਜਿਸ ਲੈਵਲ ਤੇ ਪਹਿਲਾਂ ਇਹਨਾਂ ਦਾ ਟ੍ਰੇਡ ਹੁੰਦਾ ਸੀਗਾ ਦੋਹਾਂ ਮੁਲਕਾਂ ਦਾ, ਅਮਰੀਕਾ ਤੇ Russia the, but still ਜਿਹੜਾ Russia ਦੇ ਕੋਲੋਂ ਚੀਜ਼ਾਂ ਅਮਰੀਕਾ ਖਰੀਦ ਰਿਹਾ। ਪਰ ਇਹਦੇ ਨਾਲ ਨਾਲ ਜੇ ਜਦੋਂ ਵੈਸੇ ਵੀ ਤੁਸੀਂ ਚੀਜ਼ਾਂ ਖਰੀਦ ਰਹੇ ਹੁੰਦੇ ਆ, ਤੁਹਾਡੇ ਕੋਲ ਕੋਈ ਮੋਰਲ ਅਥਾਰਟੀ ਰਹਿ ਨਹੀਂ ਜਾਂਦੀ। ਤੇ ਮੈਂ ਉਸ ਦਿਨ ਵੀ ਇਹ ਗੱਲ ਕਹੀ ਸੀਗੀ ਕਿ ਦੋ ਹਜ਼ਾਰ ਚੌਦਾਂ ਦਾ ਕਰੀਮੀਆ ਜਿਹੜਾ ਕ੍ਰਾਈਮੀਆ ਦੱਬਿਆ ਹੋਇਆ Russia ਵਾਲਿਆਂ ਨੇ, ਜੇਕਰ ਇੰਨਾ ਹੀ ਇਹਨਾਂ ਨੂੰ ਇੰਟਰਨੈਸ਼ਨਲ ਕਾਨੂੰਨ ਦਾ ਤੇ ਯੂਕਰੇਨ ਦਾ ਤੇ ਲੋਕਾਂ ਦਾ ਜਿਹੜਾ ਹੇਜ ਆ, ਤਾਂ ਅਮਰੀਕਾ ਵਾਲਿਆਂ ਨੇ ਦੋ ਹਜ਼ਾਰ ਚੌਦਾਂ ਤੋਂ ਲੈ ਕੇ ਦੋ ਹਜ਼ਾਰ ਬਾਈ ਤੱਕ Russia ਦੇ ਨਾਲ ਕਿਉਂ ਟ੍ਰੇਡ ਕਰਦੇ ਰਹੇ? ਤੇ ਟ੍ਰੇਡ ਤਾਂ ਚਲੋ ਬਾਅਦ ਚ ਵੀ ਜਾਰੀ ਆ, ਪਰ ਚਲੋ ਵੱਡੀ ਗਿਣਤੀ ਦੇ ਵਿੱਚ ਤਾਂ ਦੋ ਹਜ਼ਾਰ ਚੌਦਾਂ ਤੋਂ ਦੋ ਹਜ਼ਾਰ ਬਾਈ ਦੇ ਦਰਮਿਆਨ ਹੁੰਦਾ ਰਿਹਾ। ਤੇ ਹੁਣ ਜੇਕਰ ਆਪਾਂ ਗੱਲ ਕਰੀਏ ਜਿਹੜੀਆਂ ਇਹਨਾਂ ਦੇ ਵੱਲੋਂ ਕਿਹਾ ਜਾ ਰਿਹਾ ਕਿ ਲੋਕਾਂ ਦੀਆਂ ਜਾਨਾਂ ਜਾ ਰਹੀਆਂ, ਤੁਸੀਂ ਸਾਰੇ ਇਸ ਗੱਲ ਨੂੰ ਮੈਨੂੰ ਲੱਗਦਾ ਕਿਸੇ ਨੂੰ ਦੱਸਣ ਦੀ ਜ਼ਰੂਰਤ ਨਹੀਂ, ਸਾਰੇ ਬਹੁਤ ਜਿਹੜੇ ਤੁਸੀਂ ਸਿਆਣੇ ਹੋ ਕਿ ਮਿਡਲ ਈਸਟ ਦੇ ਵਿੱਚ ਗਾਜ਼ਾ ਦੇ ਅੰਦਰ ਇਜ਼ਰਾਈਲ ਕੀ ਕਰ ਰਿਹਾ। ਸੱਠ ਹਜ਼ਾਰ ਤੋਂ ਜ਼ਿਆਦਾ ਉੱਥੇ ਗਾਜ਼ਾ ਦੇ ਅੰਦਰ ਆਲਰੇਡੀ ਮੌਤਾਂ ਹੋ ਚੁੱਕੀਆਂ ਨੇ। ਤਕਰੀਬਨ ਸੱਤਰ ਪਝੱਤਰ ਪ੍ਰਤੀਸ਼ਤ ਜਿਹੜਾ ਗਾਜ਼ਾ ਆ ਉਹ ਆਲਰੇਡੀ ਇਜ਼ਰਾਈਲ ਦੇ ਕਬਜ਼ੇ ਦੇ ਵਿੱਚ ਆ। ਆ ਲੰਘੇ ਦਿਨੀ ਇੱਕ ਜਰਨਲਿਸਟ ਨੇ ਜਦੋਂ ਉੱਤੋਂ ਜਹਾਜ਼ ਦੇ ਵਿੱਚੋਂ ਏਡ ਸਿੱਟ ਰਹੇ ਸੀਗੇ, ਜਾਰਡੇਨੀਅਨ Air Force ਦੇ ਜਹਾਜ਼ ਦੇ ਵਿੱਚੋਂ, ਇੱਥੇ I T V ਦੀ ਇੱਕ ਜਰਨਲਿਸਟ ਨੇ ਉਹਨੇ ਵੀਡੀਓ ਬਣਾ ਲਈ ਤੇ ਉਹ ਵੀਡੀਓ ਜਦੋਂ ਨਸ਼ਰ ਕੀਤੀ ਗਈ, ਦੁਨੀਆ ਕਹਿ ਲਓ ਕਿ ਇੱਕ ਵਾਰੀ ਸਤੰਭ ਹੋ ਕੇ ਰਹਿ ਗਈ। ਉਹਨਾਂ ਨੂੰ ਜਦੋਂ ਤੁਸੀਂ ਉਹ ਵੀਡੀਓ ਫੁਟੇਜ ਦੇਖਦੇ ਆ, ਤੁਹਾਨੂੰ ਪਤਾ ਨਹੀਂ ਲੱਗਦਾ ਕਿ ਇਹਦੇ ਤੇ ਤੁਸੀਂ ਬਿਆਨ ਕੀ ਦਵੋ। ਇਦਾਂ ਲੱਗਦਾ ਕਿ ਜਿੱਦਾਂ ਹਜ਼ਾਰਾਂ ਸਾਲ ਪਹਿਲਾਂ ਦਾ ਕੋਈ ਪਿੰਡ ਹੁੰਦਾ, ਜਾਂ ਜੇ ਤੁਸੀਂ ਜਿੱਦਾਂ ਉੱਪਰੋਂ ਦੇਖਦੇ, ਜਿੱਦਾਂ ਆਪਾਂ ਨਹੀਂ ਆਪਣੇ ਕਹਿ ਲਓ ਕਿ ਆਪਾਂ ਖੱਤੇ ਦੇਖੀਦੇ ਆ ਜਦੋਂ ਬਾਇਓ ਹੁੰਦੇ ਆ ਤੇ ਉਹਨਾਂ ਦੇ ਵਿੱਚ ਹਜੇ ਕੋਈ ਫਸਲ ਨਹੀਂ ਬੀਜੀ ਹੁੰਦੀ, ਤੇ ਉਹ ਬਾਇਓ ਖੱਤੇ ਸੁਹਾਗਾ ਦੇਣ ਤੋਂ ਪਹਿਲਾਂ ਦੇ ਜਿੱਦਾਂ ਦੇ ਹੁੰਦੇ ਉਦਾਂ ਦਾ ਹਾਲਾਤ ਜਿਹੜੇ ਬਣੇ ਪਏ ਨੇ ਵੀ ਬਿਲਕੁਲ ਮਿੱਟੀ ਮਿੱਟੀ ਤੁਹਾਨੂੰ ਨਜ਼ਰ ਆਉਂਦੀ ਆ ਉੱਤੋਂ। ਇਹ ਹਾਲਾਤ ਆਲਰੇਡੀ ਇਜ਼ਰਾਈਲ ਜਿਹੜੇ ਆ ਉਹ ਗਾਜ਼ਾ ਦੇ ਕਰ ਚੁੱਕਾ। ਤੇ ਹੁਣ ਜਿਹੜਾ ਇਜ਼ਰਾਈਲ ਨੇ ਕੀ ਕਿਹਾ ਕਿ ਅਸੀਂ ਜਿਹੜਾ ਗਾਜ਼ਾ ਦੇ ਅੰਦਰ ਜਿਹੜਾ ਗਾਜ਼ਾ ਨੂੰ ਫੁੱਲੀ ਆਕੂਪਾਈ ਕਰਨ ਜਾ ਰਹੇ ਆ, ਉਹਨਾਂ ਦੀ ਜਿਹੜੀ ਇਹ ਕਈ ਦਿਨਾਂ ਤੋਂ ਇਹ ਖਬਰ ਚੱਲ ਰਹੀ ਸੀਗੀ ਕਿ ਨੇਤਨਯਾਹੂ ਦਾ ਇਹ ਪਲਾਨ ਆ, ਇਹਦੇ ਤੇ ਲਗਾਤਾਰ ਕਈ ਲੀਡਰਾਂ ਦੇ ਵੱਲੋਂ ਤਨਕੀਦ ਕੀਤੀ ਜਾ ਰਹੀ ਸੀਗੀ, ਪਰ ਸਟਿਲ ਜਿਹੜਾ ਇਜ਼ਰਾਈਲ ਦਾ ਜਿਹੜਾ ਇਜ਼ਰਾਈਲ ਦੀ ਸਿਕਿਉਰਿਟੀ ਕੈਬਨਿਟ ਆ, ਉਹਨਾਂ ਨੇ ਇਸ ਪਲਾਨ ਨੂੰ ਅਪਰੂਵ ਕਰ ਦਿੱਤਾ ਆ ਕਿ ਇਜ਼ਰਾਈਲ ਫੁੱਲੀ ਜਿਹੜਾ ਗਾਜ਼ਾ ਨੂੰ ਕੰਟਰੋਲ ਕਰੂਗਾ। ਕਿ ਉਹਨਾਂ ਨੇ ਕਿਹਾ ਕਿ ਅਸੀਂ ਉਹਨੂੰ ਰੱਖਣਾ ਨਹੀਂ, ਪਰ ਸਮੇਂ ਦੇ ਲਈ ਅਸੀਂ ਉਹਨੂੰ ਜਿਹੜਾ ਆਪਣੇ ਕਬਜ਼ੇ ਦੇ ਵਿੱਚ ਲੈਣ ਜਾ ਰਹੇ ਹਾਂ, ਕਿਉਂਕਿ ਅਸੀਂ ਹਮਾਸ ਤੋਂ ਉਹਨੂੰ ਜਿਹੜਾ ਉੱਥੋਂ ਸਾਫ਼ ਕਰਨਾ ਚਾਹੁੰਦੇ ਹਾਂ, ਹਮਾਸ ਨੂੰ ਅਸੀਂ ਗਾਜ਼ਾ ਦੇ ਵਿੱਚੋਂ ਸਾਫ਼ ਕਰਨਾ ਚਾਹੁੰਦੇ ਹਾਂ। ਜੇ ਮੈਂ ਕਿਹਾ ਕਿ ਸੱਤਰ ਪਝੱਤਰ ਪ੍ਰਤੀਸ਼ਤ ਆਲਰੇਡੀ ਇਹਨਾਂ ਦੇ ਕਬਜ਼ੇ ਦੇ ਵਿੱਚ ਆ, ਉੱਥੇ ਮਿਲੀਅਨ ਦੇ ਵਿੱਚ ਜਿਹੜੀ ਆਬਾਦੀ ਆ ਜਿਹੜੀ ਕਿ ਉਹ ਵੀਹ ਪੱਚੀ ਪ੍ਰਤੀਸ਼ਤ ਏਰੀਆ ਦੇ ਵਿੱਚ ਰਹਿੰਦੀ ਆ, ਉਹਨਾਂ ਨੇ ਵਿਚਾਰਿਆਂ ਨੇ ਕਿੱਥੇ ਜਾਣਾ ਕਿੱਥੇ ਨਹੀਂ ਜਾਣਾ। ਟੁੱਟੇ ਹੋਏ ਘਰਾਂ ਦੇ ਵਿੱਚ ਵੀ ਇੱਕ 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 ਦਾ ਮੈਂ ਬਿਆਨ ਸੁਣ ਰਿਹਾ ਸੀਗਾ ਸ਼ਖਸ ਦਾ, ਉਹਨੇ ਕਿਹਾ ਵੈਸੇ ਤਾਂ ਇੱਥੇ ਹੈ ਹੀ ਨਹੀਂ ਕੁਝ ਵੀ ਰਹਿਣ ਨੂੰ, ਪਰ ਜਿੱਦਾਂ ਕਦਾ ਵੀ ਸੀਗਾ ਸਾਡਾ ਘਰ, ਅਸੀਂ ਦੁਬਾਰਾ ਆ ਕੇ ਉੱਥੇ ਮਾੜੀ ਜਿਹੀ ਜ਼ਿੰਦਗੀ ਜੇ ਸ਼ੁਰੂ ਹੀ ਕਰ ਲਈ ਸੀ, ਤਾਂ ਹੁਣ ਨੇਤਨਯਾਹੂ ਕਹਿੰਦਾ ਕਿ ਅਸੀਂ ਦੁਬਾਰਾ ਆ ਰਹੇ ਹਾਂ। ਈਵਨ ਦੋ ਇਜ਼ਰਾਈਲ ਦੇ ਖੁਦ ਦੇ ਜਿਹੜੇ ਆਰਮੀ ਵਾਲੇ ਆ ਉਹ ਕਹਿ ਰਹੇ ਨੇ ਕਿ ਸਾਡੀ ਆਰਮੀ ਆਲਰੇਡੀ ਬਹੁਤ ਸਾਡਾ ਜ਼ੋਰ ਲੱਗ ਚੁੱਕਾ, ਹੁਣ ਤੁਸੀਂ ਇਹ ਕੰਮ ਨਾ ਕਰੋ। ਇਹਨਾਂ ਦੇ ਆਪਣੇ ਲੀਡਰ ਵੀ ਨੇਤਨਯਾਹੂ ਨੂੰ ਸਮਝਾਉਣ ਦੀ ਕੋਸ਼ਿਸ਼ ਕਰ ਰਹੇ ਨੇ, ਪਰ ਉਹ ਕਹਿੰਦਾ ਕਿ ਮੈਂ ਤਾਂ ਜਾਣਾ ਹੀ ਜਾਣਾ। ਤੇ ਇੰਨੀਆਂ ਮੌਤਾਂ ਹੋਣ ਦੇ ਬਾਵਜੂਦ ਵੀ ਇਜ਼ਰਾਈਲ ਜਿਹੜਾ ਦੁਬਾਰਾ ਗਾਜ਼ਾ ਨੂੰ ਆਕੂਪਾਈ ਕਰਨ ਜਾ ਰਿਹਾ। ਤੇ ਜਿਹੜਾ ਅਮਰੀਕਾ India ਨੂੰ ਇਹ ਜਿਹੜਾ ਦਰਸ ਦਿੰਦਾ ਕਿ ਭਾਈ ਤੁਸੀਂ ਤਾਂ Russia ਤੋਂ ਤੇਲ ਖਰੀਦ ਕੇ ਪਤਾ ਨਹੀਂ ਕਿੱਡੇ ਕੁ ਵੱਡੇ ਲੋਕਾਂ ਦੀ ਜਿਹੜੀ ਜਾਨ ਜਾ ਰਹੀ ਆ ਉਹਦੇ ਵਿੱਚ ਤੁਹਾਡਾ ਹਿੱਸਾ ਪੈ ਰਿਹਾ, ਤੇ ਜਿਹੜਾ ਅਮਰੀਕਾ ਆ ਉਹ ਕੀ ਕਰਦਾ? ਇਹ ਇਹ ਕੀ ਇਹ ਗੱਲ ਕੋਈ ਗੁੱਝਾ ਭੇਤ ਆ ਕਿ ਅਮਰੀਕਾ ਜਿਹੜਾ ਇਜ਼ਰਾਈਲ ਨੂੰ ਕਿੰਨਾ ਜਿਹੜਾ ਉਹਨੂੰ ਪੈਸੇ ਦਿੰਦਾ ਜਾਂ ਕਿੰਨੇ ਉਹਨੂੰ ਹਥਿਆਰ ਦਿੰਦਾ? ਦੋ ਹਜ਼ਾਰ ਸੋਲਾਂ ਦੇ ਵਿੱਚ ਇੱਕ ਮੈਮੋਰੈਂਡਮ ਆਫ ਅੰਡਰਸਟੈਂਡਿੰਗ ਜਿਹੜਾ ਹੋਇਆ ਸੀਗਾ, ਜਿਹਦੇ ਮੁਤਾਬਕ ਵੀਹ ਸੌ ਅਠਾਈ ਤੱਕ ਯੂ ਐਸ ਨੇ ਜਿਹੜਾ ਅਰਾਊਂਡ ਤਿੰਨ ਪੁਆਇੰਟ ਤਿੰਨ ਬਿਲੀਅਨ ਡਾਲਰ ਜਿਹੜਾ ਉਹ ਐਨੂਅਲੀ ਸਾਲਾਨਾ ਉਹ ਇਜ਼ਰਾਈਲ ਨੂੰ ਦੇਣਾ in foreign military financing F M F ਦੇ ਜ਼ਰੀਏ, ਤੇ ਪਲੱਸ ਪੰਜ ਸੌ ਮਿਲੀਅਨ ਪਾਉਂਡ ਜਿਹੜਾ ਇੱਕ ਹਰੇਕ ਸਾਲ ਉਹ ਹੋਰ ਦੇਣਾ, ਜੋ ਕਿ ਸਪੈਸ਼ਲੀ ਮਿਸਾਈਲ ਡਿਫੈਂਸ ਸਿਸਟਮ ਦੇ ਲਈ ਹੋਣਾ। ਟੋਟਲ ਤਿੰਨ ਪੁਆਇੰਟ ਅੱਠ ਬਿਲੀਅਨ ਡਾਲਰ ਜਿਹੜਾ ਉਹ ਅਮਰੀਕਾ ਨੇ ਇਜ਼ਰਾਈਲ ਨੂੰ ਦੇਣਾ ਵੀਹ ਸੌ ਅਠਾਈ ਤੱਕ। ਸੋ ਇਹ ਜੇਕਰ ਆਪਾਂ ਗਾਜ਼ਾ ਵਾਰ ਦੇ ਅੰਦਰ ਤੇ ਜਿਹੜੀ ਕਿ ਅਕਤੂਬਰ ਵੀਹ ਸੌ ਤੇਈ ਦੇ ਵਿੱਚ ਸ਼ੁਰੂਆਤ ਹੋਈ ਸੀਗੀ, ਯੂ ਐਸ ਦੇ ਵੱਲੋਂ ਰਿਕਾਰਡ ਸਤਾਰਾਂ ਪੁਆਇੰਟ ਨੌਂ ਬਿਲੀਅਨ ਡਾਲਰ ਜਿਹੜੇ ਆ ਉਹ ਮਿਲਟਰੀ ਏਡ ਦੇ ਵਿੱਚ ਉਹ ਜਿਹੜੇ ਖਰਚੇ ਜਾ ਚੁੱਕੇ ਆ। ਇਹਦੇ ਵਿੱਚੋਂ ਡਾਇਰੈਕਟ ਮਿਲਟਰੀ ਫਾਈਨੈਂਸਿੰਗ ਆ, ਆਰਮਸ ਟ੍ਰਾਂਸਫਰ ਆ ਤੇ ਜਿਹੜਾ ਹੋਰ ਆਪਣੇ ਯੂ ਐਸ ਦੇ ਸਟਾਕ ਪਾਈਲਸ ਦੇ ਵਿੱਚੋਂ ਵੀ ਜਿਹੜੀਆਂ ਚੀਜ਼ਾਂ ਜਿਹੜੀਆਂ ਇਜ਼ਰਾਈਲ ਨੂੰ ਦਿੱਤੀਆਂ ਗਈਆਂ। ਸੋ ਭਾਈ ਤੁਸੀਂ ਪਹਿਲਾਂ ਤਾਂ ਇਜ਼ਰਾਈਲ ਉੱਥੇ ਗਾਜ਼ਾ ਦੇ ਅੰਦਰ ਕੀ ਕਰ ਰਿਹਾ, ਉਹ ਉਹੀ ਇੱਕ ਬਹੁਤ ਵੱਡੀ ਜਿਹੜੀ ਆ ਇਸ ਤਰੀਕੇ ਦੀ ਗੱਲ ਆ ਕਿ ਲੋਕਾਂ ਦੀ ਵੈਸੇ ਰੂਹ ਕੰਬ ਰਹੀ ਆ। ਗਾਜ਼ਾ ਦੇ ਅੰਦਰ ਜਿਹੜੇ ਹਾਲਾਤ ਨੇ, ਲੋਕਾਂ ਨੂੰ ਲੱਗਦਾ ਕਿ ਤੁਸੀਂ ਸੱਚੀਓ ਇਹ ਵੈਸੇ ਵੀਹ ਸੌ ਪੱਚੀ ਜਾਂ ਇਸ ਜਿਹੜੀ ਮਾਡਰਨ ਯੁੱਗ ਦੇ ਉੱਤੇ ਧੱਬਾ ਆ। ਤੇ ਉਸ ਤੋਂ ਪਹਿਲਾਂ ਟਰੰਪ ਸਾਹਿਬ ਨੂੰ ਚਾਹੀਦਾ ਕਿ India ਨੂੰ ਦਰਸ ਦੇਣ ਤੋਂ ਪਹਿਲਾਂ ਕਿ ਤੁਸੀਂ Russia ਤੋਂ ਤੇਲ ਖਰੀਦਦੇ ਆ, ਪਹਿਲਾਂ ਤੁਸੀਂ ਇਹ ਦੱਸੋ ਕਿ ਤੁਸੀਂ ਇਜ਼ਰਾਈਲ ਨੂੰ ਜਿਹੜੀ ਇੰਨੀ ਮਿਲਟਰੀ ਏਡ ਦੇ ਰਹੇ ਹੋ ਉਹ ਕਦੋਂ ਬੰਦ ਕਰੋਗੇ, ਤਾਂ ਕਿ ਉੱਥੇ ਜਿਹੜਾ ਖੂਨ ਖਰਾਬਾ ਹੋਣਾ ਉਹ ਬੰਦ ਹੋ ਸਕੇ। ਤੁਸੀਂ ਇਹਦੇ ਬਾਰੇ ਆਪਣੀ ਪ੍ਰਤੀਕਿਰਿਆ ਜ਼ਰੂਰ ਦਿਓ। ਬਹੁਤ ਧੰਨਵਾਦ।